ਬਦਤਮੀਜ਼।
ਇਹਨੂੰ ਤਾਂ ਵੈਸੇ ਅਕਲ ਨਹੀਂ ਹੈਗੀ।
Preet, ਇਹੋ ਜਿਹੇ ਲੋਕਾਂ ਨੂੰ ਕੀ ਪਤਾ ਹੋਏਗਾ ਕਿ ਮਹਿੰਗੀ ਡਰੈਸ ਹੈ? ਇਹਨਾਂ ਨੂੰ ਕੀ ਪਤਾ ਮਹਿੰਗੀ ਚੀਜ਼ ਦਾ ਵੈਲਿਊ ਕੀ ਹੁੰਦੀ ਹੈ?
Ma'am, sorry.
Sorry my foot.
Ma'am, ਮੈਂ ਜਾਣ ਕੇ ਨਹੀਂ ਕੀਤਾ ਕੁਝ ਵੀ, ਮੈਂ ਸਾਫ਼ ਕਰ ਦਿੰਦੀ ਹਾਂ।
ਤੇਰੇ ਤੋਂ ਕਰਾਨੀ ਹੈ ਸਾਫ਼ ਮੈਂ।
ਇਹਨਾਂ ਨੂੰ ਕੀ ਪਤਾ, ਇਹਨੇ ਤੇਰੀ ਤਨਖਾਹ ਨਹੀਂ ਹੋਣੀ ਜਿੰਨੇ ਦੀ ਡਰੈਸ ਖਰਾਬ ਹੋ ਗਈ ਹੈ।
ਸਾਰਾ ਮੂਡ ਖਰਾਬ ਕਰਤਾ।
ਹਾਂਜੀ ਅੰਕਲ। ਅ, ਨਹੀਂ ਅੰਕਲ, ਅੱਜ ਮੈਂ ਪੈਸੇ ਜਮ੍ਹਾਂ ਕਰਾ ਦੇਣੇ ਆ। ਨਹੀਂ, ਮੈਂ ਜਿੱਥੇ ਜੌਬ ਕਰ ਰਹੀ ਹਾਂ ਨਾ, ਮੈਂ ਮੈਂ ਐਡਵਾਂਸ ਦੀ ਗੱਲ ਕਰ ਰਹੀ ਹਾਂ। ਹਾਂਜੀ ਹਾਂਜੀ, ਬਿਲਕੁਲ ਅੰਕਲ, ਹੁਣ ਤੇ ਮੈਂ ਡਬਲ ਸ਼ਿਫਟਾਂ ਕਰਨ ਲੱਗ ਪਈ ਹਾਂ, ਮੈਂ ਬਿਲਕੁਲ ਰੈਸਟ ਵੀ ਨਹੀਂ ਕਰਦੀ। ਅ- ਅੱਜ ਅੱਜ ਪੱਕਾ ਅੰਕਲ। ਅੰਕਲ, ਅੱਜ ਅੱਜ ਪੱਕਾ। ਹਾਂ ਹਾਂ।
ਮੈਨੂੰ ਨਾ ਮਾਲਕ ਦਾ ਫੋਨ ਆਇਆ ਸੀ, ਤੂੰ ਕੱਲ੍ਹ ਤੋਂ ਕੰਮ ਤੇ ਨਾ ਆਈਂ।
ਨਹੀਂ, ਮੈਨੂੰ ਕੰਮ ਦੀ ਬਹੁਤ ਜ਼ਰੂਰਤ ਆ, ਮੇਰਾ ਕੋਈ ਕਸੂਰ ਨਹੀਂ ਸੀ, ਮੈਂ ਮੈਂ ਸੌਰੀ ਫੀਲ ਤੇ ਕਰ ਲਈ ਸੀ। ਪਲੀਜ਼ ਪਲੀਜ਼, ਮੈਨੂੰ ਕੰਮ ਤੋਂ ਨਾ ਕੱਢੋ, ਮੈਨੂੰ ਕੰਮ ਦੀ ਬਹੁਤ ਜ਼ਰੂਰਤ ਹੈ, ਪਲੀਜ਼।
ਨਹੀਂ ਨਹੀਂ ਨਹੀਂ, ਤੈਨੂੰ ਕੱਲ੍ਹ ਤੋਂ ਨਹੀਂ ਆਉਣਾ, ਮਾਲਕ ਦਾ ਫੋਨ ਆਇਆ ਸੀ, ਮਾਲਕ ਨੇ ਸਟ੍ਰਿਕਟਲੀ ਕਿਹਾ।
ਪਰ ਮੇਰਾ ਕਸੂਰ ਕੀ ਹੈ? ਮੈਂ ਮੈਂ ਥੋੜ੍ਹੀ ਜਿਹੀ ਗਲਤੀ ਸੀ ਬਸ, ਮੈਂ ਮੈਂ ਸੁਧਾਰ ਲਾਂਗੀ, ਮੈਂ ਸੌਰੀ ਮੰਗ ਲਾਂਗੀ, ਪਲੀਜ਼।
ਸੋਰੀ ਸਰ,
ਜੇ ਮੈਨੂੰ ਕੰਮ ਤੋਂ ਕੱਢ ਦਿੱਤਾ ਤੇ ਮੈਨੂੰ ਪੀਜੀ ਚੋਂ ਕੱਢ ਦੇਣਾ ਆ।
ਜੋ ਉਹਨਾਂ ਨੇ ਕਿਹਾ ਮੈਂ ਕਹਿ ਤਾ, ਤੁਸੀਂ ਕੱਲ੍ਹ ਤੋਂ ਕੰਮ ਤੇ ਨਹੀਂ ਆਉਣਾ।
ਅਮਨ, ਮੀਂਹ ਬਹੁਤ ਪੈ ਰਿਹਾ ਯਾਰ, ਮੈਂ ਕਿਉਂ ਨਾ ਤੈਨੂੰ ਘਰ ਛੱਡ ਆਵਾਂ, ਮੰਮੀ ਡੈਡੀ ਨੂੰ ਕੱਲ ਮਿਲ ਲਾਂਗੇ।
ਫੇਰ ਉਹੀ ਗੱਲ, ਸਿੱਧਾ ਕੋਈ ਨਹੀਂ ਮਿਲਵਾਣਾ, ਐਵੇਂ ਬਹਾਨੇ ਬਣਾਈ ਜਾਂਦੇ।
ਉਹ ਯਾਰ ਬਹਾਨੇ ਦੀ ਥੋੜਾ ਗੱਲ ਹੈਗੀ, ਮੀਂਹ ਪੈਣ ਡਿਆ ਤਾਂ ਹੀ ਕਹਿਣਾ ਮੈਂ।
ਕੀ ਮੀਂਹ ਹੈ? ਮੀਂਹ ਨਹੀਂ ਹੁੰਦਾ, ਰੋਮਾਂਟਿਕ ਮੌਸਮ ਹੁੰਦਾ ਤੇ ਇਹਦੇ ਚ ਟਰੈਵਲ ਕਰਨ ਦਾ ਤਾਂ ਮਜ਼ਾ ਹੀ ਕੁਝ ਹੋਰ ਹੈ।
ਠੀਕ ਆ ਮਾਲਕੋ।
ਤੇ ਨਾਲੇ ਮੈਂ ਕੋਈ ਬਗਾਨੇ ਘਰ ਨਹੀਂ ਚੱਲੀ, ਹੋਣ ਵਾਲਾ ਮੇਰਾ ਹੀ ਘਰ ਹੈ, ਮੇਰੇ ਸਹੁਰਿਆਂ ਦਾ ਘਰ। ਚਲੋ। Preet, ਜਿਵੇਂ ਤੁਹਾਡੇ ਘਰਦਿਆਂ ਨੂੰ ਵੀ ਤੇ ਤੁਹਾਡੇ ਵਿਆਹ ਦਾ ਚਾਅ ਹੋਏਗਾ ਨਾ, ਉਸ ਹਿਸਾਬ ਨਾਲ ਫਿਰ ਆਪਾਂ ਕੋਈ ਵਧੀਆ ਜਿਹਾ ਪੈਲੇਸ ਵੇਖਾਂਗੇ। ਪੈਲੇਸ ਨਹੀਂ, ਵੱਡਾ ਸਾਰਾ ਰਿਜ਼ੋਰਟ। ਐਕਚੁਅਲੀ ਰਿਜ਼ੋਰਟ ਵੀ ਨਹੀਂ, ਡੈਸਟੀਨੇਸ਼ਨ ਵੈਡਿੰਗ ਪਲਾਨ ਕਰਾਂਗੇ। ਬਰਾੜਾਂ ਦੇ ਮੁੰਡੇ ਦਾ ਵਿਆਹ ਗਿੱਲਾਂ ਦੀ ਕੁੜੀ ਨਾਲ ਹੈ, ਕੋਈ ਛੋਟੀ ਗੱਲ ਥੋੜੀ ਨਾ।
ਡੈਸਟੀਨੇਸ਼ਨ ਵੈਡਿੰਗ? ਉਹ ਕਿਹੜੀ ਵੈਡਿੰਗ ਹੁੰਦੀ ਹੈ?
ਮਜ਼ਾਕ ਨਾ ਕਰੋ, ਤੁਹਾਨੂੰ ਭਲਾ ਡੈਸਟੀਨੇਸ਼ਨ ਵੈਡਿੰਗ ਨਹੀਂ ਪਤਾ? ਉਹੀ ਜਿਹੜਾ ਆਪਣਾ ਸ਼ਹਿਰ ਛੱਡ ਕੇ ਕਿਸੇ ਹੋਰ ਇਲਾਕੇ 'ਚ ਜਾ ਕੇ ਕਿਸੇ ਡੈਸਟੀਨੇਸ਼ਨ ਤੇ, ਜਿਵੇਂ ਕੋਈ ਪਹਾੜ ਹੋਵੇ ਜਾਂ ਡੈਜ਼ਰਟ ਜ਼ੋਨ ਜਾਂ ਕੋਈ ਮਹਿਲ ਹੋਵੇ, ਕੋਈ ਇਹੋ ਜਿਹੀ ਜਗ੍ਹਾ ਜਿੱਥੇ ਸਾਰੇ ਘਰਦਿਆਂ ਨੂੰ ਅਸੀਂ ਇਕੱਠੇ ਨਾਲ ਲੈ ਕੇ ਜਾ ਸਕੀਏ, ਉਹਨੂੰ ਕਹਿੰਦੇ ਆ ਡੈਸਟੀਨੇਸ਼ਨ ਵੈਡਿੰਗ।
ਉਹ ਮੇਰੇ ਬਾਪੂ ਨੇ ਵਿਆਹ ਇਹੋ ਜਿਹਾ ਕਰਨਾ ਮੇਰਾ ਕਿ ਸੱਤਰ ਪਿੰਡ ਖੜ ਖੜ ਵੇਖਣ, ਤੇ ਤੂੰ ਕਹੀ ਜਾਨੀ ਡੈਸਟੀਨੇਸ਼ਨ ਵੈਡਿੰਗ ਕਰਨੀ। ਮੇਰੇ ਬਾਪੂ ਨੇ ਤਾਂ ਨਹੀਂ ਮੰਨਣਾ। ਦੂਜੀ ਗੱਲ, ਉਹ ਮੇਰਾ ਬਾਪੂ ਏਡੀ ਤਗੜੀ ਹਵੇਲੀ ਪਾਉਣ ਡਿਆ ਨਾ ਮੇਰੇ ਵਿਆਹ ਵਾਸਤੇ ਕਿ ਤੂੰ ਸੋਚ ਨਹੀਂ ਸਕਦੀ। ਉਹ ਸੱਤ ਅੱਠ ਪੈਲਸ ਤੇ ਵਿਆਹ ਸਾਡੀ ਗਰਾਊਂਡ 'ਚ ਆ ਜਾਣੇ, ਐਡੀ ਤਗੜੀ ਹਵੇਲੀ ਪਾਉਣ ਡਿਆ। ਨਾਲੇ ਵਿਆਹ ਦੇ ਬਾਅਦ ਜਿੱਥੇ ਕਹੋਗੇ ਨਾ ਮਾਲਕ, ਉੱਥੇ ਘੁਮਾ ਲੈ ਜਾਂਗੇ ਤੁਹਾਨੂੰ।
ਚਲੋ ਫਿਰ ਚੱਲ ਕੇ ਹਵੇਲੀ ਦੇਖੀਏ ਪਹਿਲਾਂ।
ਉਹ ਹਵੇਲੀ ਤਿਆਰ ਨਹੀਂ ਹੋਈ ਅਜੇ, ਹਜੇ ਹੋਣੀ ਆ।
ਅਮਨ, ਤੈਨੂੰ ਗੱਲ ਦੱਸਾਂ, ਜਦੋਂ ਮੈਂ ਤੈਨੂੰ ਦੇਖਦਾ ਸੀ, ਮੈਂ ਦੇਖਦਾ ਹੀ ਰਹਿ ਗਿਆ ਸੀ। ਮੈਂ ਇਹ ਸੋਚਦਾ ਸੀ ਕਿ ਕਾਸ਼ ਕੋਈ ਮੇਰੀ ਲਾਈਫ 'ਚ ਇਹੋ ਜਿਹੀ ਕੁੜੀ ਹੋਵੇ, ਔਰ ਤੂੰ ਮੈਨੂੰ ਇੰਨੀ ਸੋਹਣੀ ਲੱਗਦੀ ਸੀ ਨਾ ਕਿ ਮੈਂ ਤੈਨੂੰ ਕੀ ਦੱਸਾਂ। ਮਤਲਬ ਕਿ ਮੈਂ ਨਾ ਤੇਰੇ ਬਾਰੇ ਸੋਚਦਾ ਰਹਿੰਦਾ ਸੀ, ਮੈਂ ਮੈਂ ਸੌਂਦਾ ਸੀ, ਜਾਗਦਾ ਸੀ, ਮੈਨੂੰ ਤੇਰੇ ਹੀ ਖਿਆਲ ਆਉਂਦੇ ਸੀ ਤੇ ਮੈਂ ਕਦੀ ਸੋਚਿਆ ਨਹੀਂ ਕਿ ਤੂੰ ਮੇਰੀ ਲਾਈਫ ਵਿੱਚ ਆਏਂਗੀ।
ਝੂਠ, ਕਾਲਜ ਤੁਸੀਂ ਕਦੀ ਮੈਨੂੰ ਵੇਖਿਆ ਹੀ ਨਹੀਂ।
ਡਰ ਲੱਗਦਾ ਸੀ ਯਾਰ।
ਕਿਉਂ ਡਰ ਕਿਉਂ ਲੱਗਦਾ ਸੀ?
ਡ- ਮੈਂ ਉਹ ਮੈਂ ਕਾਲਾ, ਤੂੰ ਸੋਹਣੀ ਜੀ, ਡਰ ਤੇ ਲੱਗਦਾ ਹੀ ਕਿਤੇ ਨਾ ਨਾ ਕਰ ਦੇ ਤੂੰ।
ਐਵੇਂ ਨਹੀਂ ਸੋਚੀਦਾ ਹੁੰਦਾ, ਜੋ ਦਿਲ 'ਚ ਹੁੰਦਾ ਇੱਕ ਵਾਰੀ ਕਹਿ ਲੈਣਾ ਚਾਹੀਦਾ। ਤੁਸੀਂ ਵੀ ਨਾ, ਪਤਾ ਹੈ, ਇੰਨੀ ਸੋਹਣੀ ਕੁੜੀ ਤੁਹਾਡੇ ਘਰ ਦੀ ਨੂੰਹ ਬਣਨ ਤੋਂ ਰਹਿ ਜਾਣੀ ਸੀ।
ਉਹ ਯਾਰ, ਇਹ ਤਾਂ ਮੈਂ ਸੋਚਿਆ ਹੀ ਨਹੀਂ। Thank you ਯਾਰ, thank you so much ਮੇਰੀ ਲਾਈਫ ਵਿੱਚ ਆਉਣ ਵਾਸਤੇ।
ਆਈ ਤੋਂ ਯਾਦ ਆਇਆ, ਕਿੰਨੀ ਦੂਰ ਰਹਿ ਗਿਆ ਘਰ, ਜਲਦੀ ਜਲਦੀ ਜਾਈਏ।
ਤੈਨੂੰ ਕਾਹਲੀ ਪਈ, ਮੈਂ ਤੇ ਜਾਣ ਕੇ ਹੌਲੀ ਹੌਲੀ ਚਲਾਣਾ ਕਿ ਗੱਲਾਂ ਬਾਤਾਂ ਚੱਲਦੀਆਂ ਰਹਿਣ ਸਾਡੀਆਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਭ ਦਾ ਭਲਾ ਕਰਿਓ, ਸਰਬੱਤ ਦਾ ਭਲਾ ਕਰਿਓ, ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰਿਓ।
ਹਾਂਜੀ ਐਮ ਐਲ ਏ ਸਾਹਿਬ, ਟੈਨਸ਼ਨ ਨਾ ਲਿਆ ਕਰੋ ਰੇਲੀਆਂ ਰੂਲੀਆਂ ਦੀ, ਜਿਹੜੀ ਸੇਵਾ ਹੋਏ ਸਾਨੂੰ ਦੱਸਿਆ ਕਰੋ ਤੁਸੀਂ। ਵੱਡੀ ਹਵੇਲੀ ਬਣਾਉਣੀ ਆ, ਉਦਘਾਟਨ ਤੁਹਾਡੇ ਕੋਲ ਕਰਾਉਣਾ ਆ। ਅਸੀਂ ਤੁਹਾਡਾ ਧਿਆਨ ਰੱਖਿਆ ਕਰਾਂਗੇ, ਤੁਸੀਂ ਸਾਡਾ ਧਿਆਨ ਰੱਖਿਆ ਕਰੋ। ਠੀਕ ਹੈ ਐਮ ਐਲ ਏ ਸਾਹਿਬ? ਚੱਲ ਭਗਵਾਨੇ, ਉੱਠ ਕੇ ਖੀਰ ਬਣਾ, ਅੱਜ ਮੀਂਹ ਦਾ ਮੌਸਮ ਹੈਗਾ, ਆਨੰਦ ਮਾਣੀਏ।
ਵਾਹ ਜੀ ਵਾਹ, ਤੁਹਾਨੂੰ ਖੀਰ ਪੂੜਿਆਂ ਦੀ ਪਈ ਹੈ। ਮੌਸਮ ਵਧੀਆ ਹੈ, ਬਾਹਰ ਬਾਰਿਸ਼ ਹੈ, ਖੀਰ ਪੂੜੇ ਬਣਾ ਦੇ, ਬੱਚੇ ਦੀ ਕੋਈ ਫਿਕਰ ਨਹੀਂ। ਤੁਹਾਡਾ ਜਵਾਨ ਬੱਚਾ ਦੇਖੋ ਕਿੰਨਾ ਟਾਈਮ ਹੋ ਗਿਆ। ਇੱਕ ਤੇ ਤੁਸੀਂ ਆਪ ਇਸ ਵੇਲੇ ਘਰ ਆਏ, ਐਂਟਰੀ ਕੀਤੀ ਹੈ, ਦੂਸਰਾ ਤੁਸੀਂ ਆਉਂਦੇ ਆ ਮੁੰਡੇ ਦਾ ਪੁੱਛਿਆ ਇੱਕ ਵਾਰੀ ਵੀ? ਤੁਸੀਂ ਉਹਦੇ ਬਾਰੇ ਕੁਝ ਪੁੱਛਿਆ ਹੀ ਨਹੀਂ।
ਉਹ ਮੈਂ ਸੋਚਿਆ ਸੀ ਖੀਰ ਖਾਵਾਂਗਾ ਤਾਂ ਤੂੰ ਤੇ ਮੈਨੂੰ ਕਰੇਲੇ ਖਵਾਤੇ ਆ। ਬਰਾੜ ਦਾ ਮੁੰਡਾ, ਬਰਾੜ ਦਾ, ਐਸ਼ ਕਰਨ ਦੇ ਉਹਨੂੰ ਐਸ਼।
ਆਜੋ ਜੀ ਆਜੋ, ਆਪਣੇ ਹੋਣ ਵਾਲੇ ਸਹੁਰਿਆਂ ਘਰ।
Preet, ਮੈਨੂੰ ਨਾ ਡਰ ਲੱਗ ਰਿਹਾ, ਮੰਮੀ ਡੈਡੀ ਕੁਝ ਕਹਿਣਗੇ ਤੇ ਨਹੀਂ?
ਯਾਰ ਤੂੰ ਬੇਫਿਕਰ ਰਹਿ, ਮੇਰੇ ਮੰਮੀ ਡੈਡੀ ਬਹੁਤ ਓਪਨ ਮਾਈਂਡਡ ਹੈਗੇ ਆ। ਟੈਨਸ਼ਨ ਫ੍ਰੀ ਰਹਿ ਤੂੰ, ਆ ਜਾ। ਮੰਮੀ।
ਹਾਏ ਮੇਰਾ ਪੋਤਾ ਆ ਗਿਆ,
ਆ ਗਿਆ ਮੇਰਾ ਸ਼ੇਰ।
ਮੰਮੀ।
ਆ ਗਿਆ ਮੇਰਾ ਪੋਤਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਅਮਨ, ਕੀ ਕਰਦੇ ਪਏ ਹੋ? ਹਜੇ ਸਾਡਾ ਵਿਆਹ ਥੋੜਾ ਆਇਆ ਵਾ ਯਾਰ।
ਹਾਂ ਤੇ ਫਿਰ ਕੀ ਹੋਇਆ, ਇੱਥੇ ਹੀ ਆਣਾ ਵਿਆਹ ਤੋਂ ਬਾਅਦ ਮੈਂ।
ਪੋਤਾ ਕੌਣ ਹੈ?
ਅਹ, ਮੰਮੀ ਕੁਛ ਨਹੀਂ, ਫਰੈਂਡ ਹੈ ਮੇਰੀ ਫਰੈਂਡ।
ਫਰੈਂਡ?
ਫਰੈਂਡ ਦੱਸੋ।
ਅੱਛਾ ਚੱਲ ਆ ਜਾ ਪੁੱਤ, ਬਹਿ ਜਾ, ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ ਆ ਜਾ। ਤੂੰ ਉੱਥੇ ਕਿਉਂ ਬੈਠੀ ਐ? ਇੱਥੇ ਮੇਰੇ ਕੋਲ ਆਣ ਕੇ ਬਹਿ।
ਪੁੱਤਰ, ਤੁਸੀਂ ਇਕੱਠੇ ਕਿਵੇਂ?
ਮੰਮੀ ਜੀ, ਸੌਰੀ ਆਂਟੀ ਜੀ, ਮੈਂ ਤੇ ਪ੍ਰੀਤ ਦੋਵੇਂ ਇਕੱਠੇ ਕਾਲਜ ਪੜ੍ਹਦੇ ਸੀ।
ਕੋਈ ਨਾ ਪੁੱਤਰ, ਤੂੰ ਮੰਮੀ ਕਹਿ ਸਕਨੀ ਆ। ਅਸੀਂ ਹੁਣ ਕੋਈ ਬੱਚੇ ਤੇ ਰਹੇ ਨਹੀਂ, ਅਸੀਂ ਵੀ ਹਰ ਗੱਲ ਸਮਝਨੇ ਆ। ਤੇਰੇ ਵਰਗੀ ਸੋਹਣੀ ਕੁੜੀ ਸਾਡੇ ਘਰ ਆ ਜੇ, ਸਾਨੂੰ ਹੋਰ ਕੀ ਚਾਹੀਦਾ? ਬੋਲ ਧੀਏ ਬੋਲ, ਇਹੀ ਗੱਲ ਹੈ ਨਾ? ਮੈਂ ਤੇ ਆਂਦਿਆਂ ਪਛਾਣ ਗਈ ਸੀ। ਪੁੱਤ, ਤੂੰ ਤਾਂ ਮੈਨੂੰ ਪਸੰਦ ਆ, ਤੂੰ ਦੱਸ ਤੈਨੂੰ ਇਹ ਕਮਲੀ ਜੀ ਸੱਸ ਪਸੰਦ ਆ?
ਨਹੀਂ ਮੰਮੀ ਜੀ, ਐਦਾਂ ਨਾ ਕਹੋ, ਤੁਸੀਂ ਤਾਂ ਬਹੁਤ ਚੰਗੇ ਹੋ।
ਹੁਣ ਤੁਸੀਂ ਚਾਹੁੰਦੇ ਤੁਹਾਡਾ ਵਿਆਹ ਕਰ ਦਈਏ?
ਐਵੇਂ ਕਿਵੇਂ ਹੋ ਜਾਊਗਾ ਵਿਆਹ? ਪਤਾ ਤੇ ਲੱਗੇ ਕੌਣ ਆ, ਕਿਹੜਾ ਪਰਿਵਾਰ ਆ, ਕਿਹੜੇ ਖਾਨਦਾਨ ਦੇ ਆ। ਮੁੰਡਾ ਐਵੇਂ ਕਿਵੇਂ ਥੋੜੀ ਮੈਂ ਵਿਆਹ ਦੇਣਾ ਆ। ਕੁੜੀਏ, ਅੱਗੇ ਤੋਂ ਇਦਾਂ ਨਹੀਂ ਆਈਦਾ, ਆਪਣੇ ਘਰ ਦੇ ਵਿੱਚੋਂ ਕਿਸੇ ਵੱਡੇ ਨੂੰ ਲੈ ਕੇ ਆਈਦਾ ਆ।
ਡੈਡੀ, ਤੁਸੀਂ ਕੀ ਕਰਦੇ ਪਏ ਹੋ ਯਾਰ? ਤੁਸੀਂ ਡਰਾਣ ਕੇ ਦਿਓ ਉਹਨੂੰ।
ਪੁੱਤਰਾ, ਮੈਂ ਤਾਂ ਮਜ਼ਾਕ ਕਰਨ ਡਿਆ ਹਾਂ। ਕੁੜੀ ਤੇ ਮੈਨੂੰ ਵੇਖਦੇ ਹੀ ਖਾਨਦਾਨੀ ਲੱਗੀ ਆ। ਪੁੱਤ, ਆਪਣੇ ਖਾਨਦਾਨ ਬਾਰੇ ਤੇ ਦੱਸ ਕੁਛ।
ਜੀ, ਮੈਂ ਗਿੱਲ ਪਰਿਵਾਰ ਤੋਂ ਹਾਂ ਤੇ ਅਟਾਰੀ ਲਾਗੇ ਸਾਡਾ ਪਿੰਡ ਹੈ। ਮੇਰੇ ਪਾਪਾ ਜ਼ਿਮੀਂਦਾਰ ਨੇ ਤੇ ਮੇਰਾ ਭਰਾ ਕੈਨੇਡਾ ਗਿਆ ਹੋਇਆ ਹੈ।
ਧੀਏ, ਤੂੰ ਤੇ ਸਾਨੂੰ ਪਸੰਦ ਆ, ਆਪਣੇ ਪਰਿਵਾਰ ਵਾਲਿਆਂ ਨੂੰ ਮਿਲਾ ਦੇ, ਹੁਣ ਅਸੀਂ ਰਿਸ਼ਤਾ ਪੱਕਾ ਕਰੀਏ।
ਖੁਸ਼ ਹੋ ਧੀਏ, ਤੇਰੇ ਪਾਪਾ ਮੰਨ ਗਏ ਆ। ਪੁੱਤ, ਤੂੰ ਇੱਕ ਗੱਲ ਦੱਸ, ਤੈਨੂੰ ਇਹ ਕਮਲਾ ਜਿਹਾ ਪਸੰਦ ਕਿੱਥੋਂ ਆਇਆ?
ਨਹੀਂ ਜੀ, ਕਮਲੇ ਕਿੱਥੇ, ਇਹ ਤਾਂ ਬਹੁਤ ਚੰਗੇ ਨੇ ਤੇ ਇਹਨਾਂ ਦੀ ਇਹੀ ਗੱਲ ਸਭ ਤੋਂ ਵਧੀਆ ਵੀ ਹੈ।
ਮੈਂ ਤੇ ਤੈਨੂੰ ਵੈਸੇ ਹੀ ਟੋਂਦੀ ਸੀ, ਮੈਨੂੰ ਪਤਾ ਮੇਰੇ ਪੁੱਤ ਦਾ, ਮੇਰਾ ਪੁੱਤ ਹੀਰੇ ਵਰਗਾ ਆ। ਮਾਵਾਂ ਨੂੰ ਪੁੱਤ ਕਿਤੇ ਮਾੜੇ ਲੱਗਦੇ ਆ?
ਅ, ਮੈਂ ਹੁਣ ਚੱਲਾਂ, ਮ, ਦੇਰ ਬਹੁਤ ਹੋ ਰਹੀ ਹੈ ਤੇ ਨਾਲੇ ਪ੍ਰੀਤ, ਮੈਨੂੰ ਛੱਡ ਆਓਗੇ?
ਪੁੱਤ ਰੁਕ ਜਾ, ਤੇਰੇ ਵਾਸਤੇ ਕੁਛ ਲਿਆਉਣੀ ਆ, ਤੈਨੂੰ ਦੇਣਾ ਆ ਕੁਛ। ਰੁਕ ਮੇਰੀ ਧੀ। ਪੁੱਤ, ਇਹ ਸਾਡਾ ਨਾ ਖਾਨਦਾਨੀ ਕੰਗਣ ਹੈ ਤੇ ਅਸੀਂ ਆਪਣੀਆਂ ਨਾ ਨੌਵਾਂ ਨੂੰ ਮੂੰਹ ਦਿਖਾਈ ਦੇਈਦਾ ਆ। ਤੇ ਹੁਣ ਤੂੰ ਪਹਿਲੀ ਵਾਰੀ ਸਾਡੇ ਘਰ ਆਈ ਆ ਤੇ ਹੁਣ ਤੈਨੂੰ ਖਾਲੀ ਹੱਥ ਥੋੜ੍ਹੀ ਤੋਰਾਂਗੇ, ਕੁਛ ਨਾ ਕੁਛ ਤੇ ਤੈਨੂੰ ਦੇਣਾ ਬਣਦਾ ਹੀ ਆ।
ਪ੍ਰੀਤ, ਮੈਂ ਨ- ਨਹੀਂ ਲੈ ਸਕਦੀ,
ਪ੍ਰੀਤ, ਆ ਜਾ ਹੁਣ ਤੂੰ ਵੀ।
ਨਹੀਂ ਲੈ ਸਕਦੀ।
ਕਮਾਲ ਹੈ ਮਨ, ਤੂੰ ਨੂੰਹ ਵੀ ਬਣਨਾ ਹੈ ਤੇ ਸੰਗੀ ਵੀ ਜਾਣਨੀ ਹੈ। ਪਾਓ ਮੰਮੀ ਕੜਾ ਤੁਸੀਂ।
ਕੁਛ ਨਹੀਂ ਹੁੰਦਾ।
ਲੈ ਪੁੱਤ, ਅੱਜ ਤੋਂ ਤੂੰ ਨਾ ਸਾਡੀ ਨੂੰਹ ਆ। ਆਪਣੇ ਘਰਦਿਆਂ ਨੂੰ ਲੈ ਕੇ ਆਣਾ ਮੇਰੀ ਧੀ, ਠੀਕ ਹੈ? ਆਪਣੇ ਪਰਿਵਾਰ ਨੂੰ, ਆਪਣੇ ਮੰਮੀ ਪਾਪਾ ਨੂੰ ਲੈ ਕੇ ਨਾ ਤੇ ਫੇਰ ਆਉਣਾ ਆ, ਤਾਂ ਕਿ ਅਸੀਂ ਤੁਹਾਡੇ ਰਿਸ਼ਤੇ ਦੀ ਗੱਲ ਹੁਣ ਤੁਹਾਡੇ ਵਿਆਹ ਦੀ ਗਾਂਹ ਪੱਕੀ ਕਰ ਸਕੀਏ।
ਹਾਂਜੀ।
ਠੀਕ ਹੈ ਜੀ।
Preet, ਇੱਕ ਗੱਲ ਦੱਸਾਂ?
ਹੂੰ।
ਮੈਂ ਅੱਜ ਸੱਚੀ ਬਹੁਤ ਖੁਸ਼ ਹਾਂ। ਦੋ ਦੋ ਸਰਪ੍ਰਾਈਜ਼, ਪਹਿਲਾ ਰਿੰਗ ਤੇ ਦੂਸਰਾ ਕੜਾ।
ਤੈਨੂੰ ਮੇਰੇ ਪਰਿਵਾਰ ਨੂੰ ਮਿਲਣ ਦੀ ਖੁਸ਼ੀ ਨਹੀਂ ਸੀ?
ਮੈਂ ਬੋਲ ਹੀ ਰਹੀ ਸੀ ਕਿ ਉੱਤੋਂ ਮੈਂ ਤੁਹਾਡੇ ਪੇਰੈਂਟਸ ਨੂੰ ਮਿਲ ਲਿਆ। ਇਹ ਤੋਂ ਵੱਡੀ ਖੁਸ਼ੀ ਇੱਕ ਦਿਨ 'ਚ ਸ਼ਾਇਦ ਮੇਰੇ ਤੋਂ ਸਾਂਭੀ ਨਾ ਜਾਏ।
ਅਮਨ, ਤੂੰ ਸਾਰੀ ਜ਼ਿੰਦਗੀ ਮੈਨੂੰ ਇਦਾਂ ਹੀ ਪਿਆਰ ਕਰੇਂਗੀ ਨਾ?
ਇਹ ਵੀ ਕੋਈ ਕਹਿਣ ਦੀ ਗੱਲ ਹੈ? ਆਪਣਾ ਪਿਆਰ ਏਦਾਂ ਹੀ ਰਹੂਗਾ।
ਉਹ ਕੱਲ ਬਾਰੇ ਰੱਬ ਜਾਣਦਾ, ਅੱਜ ਤਾਂ ਚੜਾਈ ਫੁੱਲ ਯਾਰ ਦੀ ਨੀ, ਕੱਲ ਬਾਰੇ ਰੱਬ ਜਾਣਦਾ। ਸਮਝੋ ਮਾਮਲਾ ਗੜਬੜ ਹੈ ਤਾਂ ਸਮਝੋ। ਹੈਲੋ, ਗੱਲ ਸੁਣ, ਤੈਨੂੰ ਬੁਲਾਉਣਾ ਮੈਂ, ਤੈਨੂੰ ਬੁਲਾਉਣਾ ਮੈਂ। ਹੈਲੋ,
ਕੀ ਆ?
ਕਮਾਲ ਹੈ,
ਹੁਣ ਮੇਰੇ ਪਿੱਛੇ ਕੀ ਲੈਣ ਆਇਆ ਆ?
ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਤੇਰੇ ਪਿੱਛੇ ਆਉਣ ਤੋਂ। ਅੱਧੀ ਰਾਤ ਨੂੰ ਕਿੱਥੇ ਕਰਦੀ ਪਈ ਤੂੰ?
ਜੋ ਮਰਜ਼ੀ ਕਰਾਂ, ਤੈਨੂੰ ਕੀ?
ਤੂੰ ਪਾਗਲ ਪੁਗਲ ਤਾਂ ਨਹੀਂ ਗਈ? ਮੇਰੀ ਗੱਲ ਸੁਣ। ਹੈਲੋ, ਦੇਖ, ਮੈਂ ਇੱਕ ਚੰਗੇ ਖਾਨਦਾਨ ਦਾ ਮੁੰਡਾ ਆ, ਮੈਂ ਐਵੇਂ ਨਹੀਂ ਤੇਰੇ ਪਿੱਛੇ ਪੈਣ ਡਿਆ ਕੋਈ। ਤੇ ਤੂੰ ਮੇਰੀ ਗਰਲਫ੍ਰੈਂਡ ਤੇ ਵੇਖ ਹੀ ਲਈ ਸੀ ਅੱਜ, ਠੀਕ ਹੈ ਨਾ? ਮੈਨੂੰ ਸ਼ੌਂਕ ਨਹੀਂ ਤੇਰੇ ਤੇ ਕੋਈ ਲੈਣਾ ਮਾਰਨ ਦਾ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਚੰਗੇ ਘਰ ਦੀਆਂ ਧੀਆਂ ਅੱਧੀ ਰਾਤ ਨੂੰ ਬਾਹਰ ਨਹੀਂ ਘੁੰਮਦੀਆਂ।
ਤੂੰ ਚੰਗੇ ਖਾਨਦਾਨ ਦਾ ਮੁੰਡਾ ਹੈ ਨਾ, ਤੇ ਆਪਣੀ ਗੱਡੀ 'ਚ ਬਹਿ, ਸਮਝ ਲੱਗੀ? ਮੇਰੇ ਪਿੱਛੇ ਨਾ ਆ।
ਉਹ ਗੱਲ ਤੇ ਸੁਣ।
ਹਾਂ, ਦੱਸ ਕੀ ਆ?
ਦੇਖ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਚੰਗੇ ਘਰ ਦੀ ਧੀਆਂ ਰਾਤ ਨੂੰ ਬਾਹਰ ਚੰਗੀਆਂ ਨਹੀਂ ਲੱਗਦੀਆਂ, ਠੀਕ ਹੈ? ਸਮਝਦੀ ਪਈ ਮੇਰੀ ਗੱਲ ਨੂੰ?
ਤੇ ਜਿਹਦਾ ਘਰ ਹੀ ਨਾ ਹੋਵੇ?
ਕੀ ਮਤਲਬ?
ਕੁਝ ਨਹੀਂ,
ਗੱਲ ਸੁਣ, ਇੱਧਰ ਆ, ਇੱਧਰ ਆ। ਤੇਰਾ ਘਰ ਨਹੀਂ ਗਾ, ਕੀ ਮਤਲਬ?
ਮੇਰਾ ਕੋਈ ਨਹੀਂ ਹੈਗਾ, ਮੈਂ ਇਕੱਲੀ ਹਾਂ ਇਸ ਦੁਨੀਆ ਤੇ।
ਤੇ ਜੌਬ ਤੇ ਮੈਂ ਤਾਂ ਲੱਗੀ ਸੀ ਕਿ ਮੈਂ ਆਪਣੀ ਪੀਜੀ ਦਾ ਕਿਰਾਇਆ ਦੇਣਾ ਸੀ ਤੇ ਅੱਜ ਲਾਸਟ ਡੇਟ ਸੀ।
ਚਲਾ ਤੈਨੂੰ ਮੈਂ ਆਪਣੇ ਘਰ ਲੈ ਚੱਲਦਾ ਵਾਂ।
ਨਹੀਂ, ਮੈਂ ਕਿਸੇ ਦਾ ਸਹਾਰਾ ਨਹੀਂ ਲੈਣਾ ਚਾਹੁੰਦੀ। ਮੈਂ ਜ਼ਿੰਦਗੀ ਆਪਣੇ ਦਮ ਤੇ ਜੀਣਾ ਚਾਹੁੰਦੀ ਹਾਂ ਬਸ।
ਇਹ ਅਹਿਸਾਨ ਨਹੀਂ ਹੈਗਾ, ਮੈਂ ਤੇਰੇ ਤੋਂ ਸੌਰੀ ਫੀਲ ਕਰਨਾ ਚਾਹੁੰਦਾ ਵਾਂ। ਮੈਨੂੰ ਨਹੀਂ ਪਤਾ ਤੇਰੀ ਲਾਈਫ 'ਚ ਇੰਨੀ ਪ੍ਰੋਬਲਮਸ ਹੈਗੀਆਂ ਨੇ। ਉਹ ਤੈਨੂੰ ਜੌਬ ਤੋਂ ਮੈਂ ਹੀ ਕਢਾਇਆ ਆਪਣੇ ਦੋਸਤ ਨੂੰ ਫੋਨ ਕਰਾ ਕੇ।
ਤੂੰ ਮੈਨੂੰ ਜੌਬ ਤੋਂ ਕਢਾਇਆ? ਸਹੀ ਗੱਲ ਆ, ਤੂੰ ਗੱਲ ਸਹੀ ਕਹੀ ਸੀ। ਮੇਰੇ ਵਰਗਿਆਂ ਨੂੰ ਕੀ ਪਤਾ ਅਮੀਰੀ ਕੀ ਹੁੰਦੀ ਆ, ਕਿਉਂਕਿ ਐਦਾਂ ਦੀ ਅਮੀਰੀ ਹੁੰਦੀ ਆ। ਸ਼ਰਮ ਆਣੀ ਚਾਹੀਦੀ ਆ। ਜੇ ਤੁਹਾਡੇ ਵਰਗੇ ਅਮੀਰ ਹੋਰ ਹੋਣ ਨਾ ਇਸ ਦੁਨੀਆ ਤੇ, ਤੇ ਗਰੀਬਾਂ ਦਾ ਤੇ ਨਾਮੋ ਨਿਸ਼ਾਨ ਹੀ ਮਿਟ ਜੇ। ਤੈਨੂੰ ਤੈਨੂੰ ਕੀ ਮਿਲਿਆ ਮੈਨੂੰ ਜੌਬ ਤੋਂ ਕਢਾ ਕੇ? ਮੈਨੂੰ ਮੈਨੂੰ ਇੱਕ ਪੀਜੀ 'ਚ ਕਮਰਾ ਮਿਲਿਆ ਸੀ, ਉਹ ਵੀ ਇਹਦੇ ਤਰਲਿਆਂ ਬਾਅਦ। ਅੱਜ ਮੈਨੂੰ ਅੱਜ ਮੈਨੂੰ ਥੋੜੇ ਜਿਹੇ ਪੈਸੇ ਮਿਲ ਜਾਣੇ ਸੀ ਪੀਜੀ ਵਿੱਚ ਦੇਣ ਵਾਸਤੇ, ਬਟ ਕਿਸੇ ਨੇ ਕੁਝ ਨਹੀਂ ਸੁਣਿਆ। ਇਹ ਦੁਨੀਆ ਪੈਸੇ ਨਾਲ ਚੱਲਦੀ ਆ। ਮੈਂ ਮਿਹਨਤ ਜਿਹੜੀ ਕਮਾ ਰਹੀ ਸੀ ਤੇ ਉੱਥੋਂ ਵੀ ਮੈਨੂੰ ਕਢਾ ਦਿੱਤਾ। ਤੈਨੂੰ ਪਤਾ ਮੈਂ ਕਿੰਨਾ ਰੋਈ ਆ? ਪਰ ਤੁਹਾਨੂੰ ਕਿੱਥੋਂ ਪਤਾ ਹੋਵੇ ਪੈਸਿਆਂ ਨਾਲ ਖੇਡਣ ਵਾਲਿਆਂ ਨੂੰ। ਮੈਨੂੰ ਤੁਹਾਡੇ ਵਰਗਿਆਂ ਦਾ ਸਾਥ ਨਹੀਂ ਚਾਹੀਦਾ। ਮੈਂ ਆਪਣੀ ਜ਼ਿੰਦਗੀ ਆਪਣੇ ਦਮ ਨਾਲ ਜੀ ਲਾਂਗੀ।
ਅੱਧੀ ਰਾਤ ਨੂੰ ਜਾਏਂਗੀ ਵੀ ਕਿੱਥੇ ਤੂੰ?
ਕਿਤੇ ਵੀ ਚਲੀ ਜਾਊਂਗੀ, ਕਿਤੇ ਵੀ। ਦੁਨੀਆ ਬਹੁਤ ਵੱਡੀ ਹੈ।
ਦੇਖ, ਇਹ ਦੁਨੀਆ ਬਹੁਤ ਗਲਤ ਹੈਗੀ ਆ ਤੇ ਇਕੱਲੀ ਕੁੜੀ ਨਾਲ ਕੁਝ ਵੀ ਹੋ ਸਕਦਾ ਵਾ। ਬਾਕੀ ਤੇਰੀ ਮਰਜ਼ੀ, ਜੇ ਜਾਣਾ ਤਾਂ ਮੇਰੇ ਪਿੱਛੇ ਆ ਜੀ, ਨਹੀਂ ਤੇ ਤੇਰੀ ਆਕੜ ਤੇਰੇ ਕੋਲ ਹੀ ਹੈ।
ਅੱਛਾ ਗੱਲ ਸੁਣ, ਉਰੇ ਆ। ਜੇ ਤੇਰੇ ਮਾਪਿਆਂ ਨੂੰ ਕੁਝ ਕਿਹਾ ਤਾਂ?
ਮੇਰੇ ਮਾਂ ਪਿਓ ਕੁਛ ਨਹੀਂ ਕਹਿਣ ਵਾਲੇ ਹੈਗੇ, ਬਹੁਤ ਅੰਡਰਸਟੈਂਡ ਕਰਦੇ ਮੈਨੂੰ।
ਚੱਲ ਠੀਕ ਆ, ਚੱਲ।
ਹਾਂਜੀ, ਨਹੀਂ ਅਜੇ ਮੈਂ ਘਰ ਨਹੀਂ ਪਹੁੰਚਾ ਯਾਰ। ਐਕਚੁਅਲੀ ਨਾ ਕੋਈ ਕੰਮ ਪੈ ਗਿਆ ਸੀ ਯਾਰ, ਤੈਨੂੰ ਪਤਾ ਤਾਂ ਹੈਗਾ ਯਾਰ, ਥੋੜੀ ਬਰਸਾਤ ਵੀ, ਥੋੜਾ ਟਾਈਮ ਲੱਗ ਹੀ ਜਾਂਦਾ ਵਾ। ਤੈਨੂੰ ਪਤਾ ਮੈਨੂੰ ਇੰਨੀ ਖੁਸ਼ੀ ਹੈ ਨਾ, ਮੈਨੂੰ ਐਂ ਲੱਗਦਾ ਮੇਰੀ ਲਾਈਫ ਹੀ ਚੇਂਜ ਹੋ ਗਈ ਯਾਰ। ਹੁਣ ਤੂੰ ਇੱਕ ਕੰਮ ਕਰੀਂ, ਆਪਣੇ ਮੰਮੀ ਡੈਡੀ ਨੂੰ ਲੈ ਆਈ, ਠੀਕ ਹੈ ਨਾ? ਇਹ ਨਾ ਹੋਵੇ ਤੈਨੂੰ ਕੋਈ ਸੋਹਣਾ ਮੁੰਡਾ ਲੱਭ ਜੇ ਮੇਰੇ ਤੋਂ ਤੇ ਤੂੰ ਹੋਰ ਪਾਸੇ ਹੋ ਜਾਏ। ਕੁਛ ਨਹੀਂ ਕੁਛ ਨਹੀਂ, ਉਹ ਮੈਂ ਗਾਣਾ ਲਾਇਆ, ਉਹ 'ਚ ਆਵਾਜ਼ ਆਈ ਹੱਸਣ ਦੀ।
Hello, police station.
ਕੀ ਕਰਦੀ ਪਈ ਹੈ ਯਾਰ ਤੂੰ? ਆਪਣੀ ਗਰਲਫ੍ਰੈਂਡ ਨਾਲ ਗੱਲ ਕਰਦਾ ਪਿਆ ਯਾਰ।
ਹਾਂ ਤੇ ਅ, ਤੇ ਮੈਂ ਫੋਨ ਨਾ ਕਰਾਂ? ਤੂੰ ਕੱਲੀ ਕੁੜੀ ਨੂੰ ਕਿਤੇ ਲੈ ਕੇ ਜਾਣ ਡਿਆ ਆ ਤੇ ਮੈਂ ਪੁਲਿਸ ਸਟੇਸ਼ਨ ਤੇ ਫੋਨ ਕਰਾਂ? ਦੱਸਾਂ ਨਹੀਂ ਸੀ ਮੈਂ ਕਿਹਦੇ ਨਾਲ ਜਾਣ ਡਈ ਆ।
ਚੱਲ ਠੀਕ ਹੈ, ਮੈਂ ਤੈਨੂੰ ਪਹਿਲੇ ਥਾਣੇ ਛੱਡ ਆਣਾ, ਫਿਰ ਰਾਤ ਜੋ ਮੱਛਰਾਂ ਕੱਟੇਗੀਆਂ ਤੈਨੂੰ ਪਤਾ ਲੱਗ ਜਾਊਗਾ ਫਿਰ।
ਹਾਂ, ਤੇਰੇ ਨਾਲ ਚੰਗਾ ਹੀ ਹੋਏਗਾ ਥਾਣਾ, ਸਮਝ ਲੱਗੀ ਨਾ? ਤੂੰ ਮੇਰੀ ਜ਼ਿੰਦਗੀ ਬਰਬਾਦ ਕੀਤੀ ਆ। ਅੱਜ ਤੂੰ ਮੇਰੀ ਲਾਈਫ 'ਚ ਨਾ ਨਾ ਹੁੰਦਾ ਤੇ ਚੰਗੀ ਭਲੀ ਮੈਂ ਪੀਜੀ 'ਚ ਬੈਠੀ ਹੋਣਾ ਸੀ।
ਨਾਲੇ ਅਹਿਸਾਨ ਨਾ ਕਰੀ ਮੈਨੂੰ ਕਿਤੇ ਲਿਜਾ ਕੇ, ਸਮਝ ਲੱਗੀ? ਆ ਤੇਰਾ ਹੀ ਕੀਤਾ ਕਰਾਇਆ ਸਭ ਕੁਝ। ਨਾਲ ਤੇਰੀ ਗਰਲਫ੍ਰੈਂਡ ਨੂੰ ਹੱਸ ਕੇ ਦੱਸਣ ਦਾ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ, ਸਮਝ ਲੱਗੀ? ਹਾਸਾ ਆ ਗਿਆ ਸੀ ਸੋਹਣੇ ਵਾਲੀ ਗੱਲ ਤੇ।
ਇੱਕ ਤਾਂ ਹੈਲਪ ਕਰੋ ਕਿਸੇ ਦੀ, ਉਹ ਤੋਂ ਗੱਲਾਂ ਸੁਣੋ।
ਇੱਕ ਗੱਲ ਦੱਸਾਂ, ਮੈਨੂੰ ਕਰਾਟੇ ਆਉਂਦੇ ਆ।
ਜੇ ਤੈਨੂੰ ਕਰਾਟੇ ਆਉਂਦੇ ਨਾ ਤਾਂ ਮੈਨੂੰ ਬਾਕਸਿੰਗ ਆਉਂਦੀ ਹੈ।
ਤੈਨੂੰ ਇੰਨੀ ਗੱਲ ਕਹਿਣ ਦੀ ਲੋੜ ਨਹੀਂ ਹੈ, ਕੁੜੀ ਮੈਂ ਆ, ਤੂੰ ਨਹੀਂ। ਮੈਨੂੰ ਬਾਕਸਿੰਗ ਵੀ ਆਉਂਦੀ ਆ। ਗੱਡੀ ਰੋਕ, ਗੱਡੀ ਰੋਕ, ਮੈਂ ਤੈਨੂੰ ਕਿਹਾ ਨਾ ਗੱਡੀ ਰੋਕ।
ਉਹ ਕੀ ਹੋ ਗਿਆ ਹੋਣਾ, ਵਾਰ-ਵਾਰ ਗੱਡੀ ਰੋਕੀ ਜਾਨੀ ਤੂੰ?
ਆਈ ਬਾਹਰ ਝਾੜੀਆਂ, ਤੇਰੇ ਝਾੜੀਆਂ ਚ ਘਰ ਆ।
ਵੱਡੀ karate champion, boxing champion.
Karate ਬੰਦਿਆਂ ਦੇ ਚੱਲਦੇ ਆ, ਸੱਪਾਂ ਦੇ ਨਹੀਂ ਚੱਲਦੇ। ਤੇ ਬਾਹਰ ਸੱਪ ਹੁੰਦਾ ਫਿਰ।
ਤੇ ਮੇਰੀ ਗਲਤੀ ਕੋਈ? ਅਸੀਂ ਤੇ ਰੋਜ਼ ਲੰਘਦੇ ਇੱਧਰੋਂ।
ਅੱਗੇ ਰੋਕ, ਅੱਗੇ ਰੋਕ ਗੱਡੀ। ਗਲਤੀ ਕੀਤੀ ਤੇਰੇ ਨਾਲ ਆ ਕੇ ਮੈਂ। ਹਾਏ ਰੱਬਾ, ਮੈਨੂੰ ਜੰਗਲਾਂ 'ਚ ਕਿੱਥੇ ਲੈ ਆਇਆ? ਮੈਂ ਤੇਰੇ ਤੇ ਭਰੋਸਾ ਕਰਕੇ ਗਲਤੀ ਕੀਤੀ, ਤੈਨੂੰ ਮੈਂ ਦੱਸਾਂ। ਤੇਰੇ ਕਰਕੇ ਅੱਜ ਮੈਂ ਇੱਥੇ ਹੈਗੀ ਰੱਬਾ। ਮੈਨੂੰ ਪਤਾ ਸੀ, ਮੈਨੂੰ ਪਤਾ ਸੀ ਰੱਬਾ ਅੱਜ ਤੂੰ ਮੇਰੇ ਨਾਲ ਨਹੀਂ ਹੈਗਾ। ਹਾਏ, ਹੁਣ ਮੈਂ ਜੰਗਲਾਂ 'ਚ ਕੀ ਕਰੂੰਗੀ, ਕੀ ਕਰੂੰਗੀ? ਮੈਨੂੰ ਤੇਰਾ ਪਤਾ ਸੀ, ਮੈਨੂੰ ਤੇਰਾ ਪਤਾ ਸੀ। ਹਾਏ ਰੱਬਾ, ਅੱਜ ਤੂੰ ਮੇਰੇ ਨਾਲ ਨਹੀਂ ਹੈਗਾ, ਮੈਂ ਕੀ ਕਰੂੰਗੀ ਇਹ ਜੰਗਲਾਂ ਵਿੱਚ, ਮੈਂ ਮੈਂ ਕੀ ਕਰੂੰਗੀ?
ਮੇਰੀ ਗੱਲ ਸੁਣ।
ਓਏ ਨੇੜੇ ਨਾ ਹੀ, ਮੇਰੇ ਨੇੜੇ ਨਾ ਹੀ।
ਉਹ ਉਹ
ਉਹ ਇੱਟ ਮਾਰ ਕੇ ਨਾ ਤੇਰਾ ਸਿਰ ਪਾੜ ਦੂੰਗੀ ਜੇ ਤੂੰ ਨੇੜੇ ਆਇਆ ਤਾਂ।
ਇੱਟ ਇੱਟ ਸੁੱਟ ਦੇ ਥੱਲੇ, ਇੱਟ ਨਾ ਮਾਰੀ,
ਜੇ ਤੂੰ ਮੇਰੇ ਨੇੜੇ ਆ ਗਿਆ ਨਾ, ਬਸ ਸੋਚ ਲੈ ਤੇਰਾ ਸਿਰ ਖੁੱਲ ਗਿਆ।
ਇੱਟ ਨਾ ਮਾਰੀ, ਤੈਨੂੰ ਮੈਂ ਦੱਸਦਾ ਦੱਸਦਾ ਮੇਰੀ ਗੱਲ ਸੁਣ।
ਮੈਂ ਤੈਨੂੰ ਇੱਕ ਗੱਲ ਦੱਸਦਾ, ਮੈਂ ਉਹਨਾਂ ਕੁੜੀਆਂ ਚੋਂ ਨਹੀਂ ਹੈਗੀ ਜਿਹੜੀ ਕਿਸੇ ਦੀ ਗੱਲ ਜਰ ਜੂਗੀ, ਜਿਹੜੀ ਕਿਸੇ ਦਾ ਵੀ ਜ਼ੁਲਮ ਜਰ ਜੂਗੀ। ਮੈਂ ਉਹਨਾਂ ਕੁੜੀਆਂ ਚੋਂ ਆ ਜਿਹੜੀ ਆਪਣੀ ਲੜਾਈ ਖੁਦ ਲੜਨਾ ਜਾਣਦੀ ਆ। ਤੇ ਤੂੰ ਸੋਚ ਲੈ, ਜੇ ਤੂੰ ਮੇਰੇ ਨੇੜੇ ਆ ਗਿਆ ਨਾ, ਆਹ ਵੇਖ ਲਾ, ਸਿੱਧੇ ਸਿੱਧੇ ਮਾਰੂ ਤੇਰੇ ਮੂੰਹ ਤੇ ਨਾਲ, ਤੈਨੂੰ ਪਤਾ ਲੱਗ ਜੂਗਾ।
ਤੂੰ ਬਹੁਤ ਬੋਲਦੀ ਐ, ਬਹੁਤ ਬੋਲਦੀ ਆ। ਘਰ ਆ ਮੇਰਾ ਪਿੱਛੇ।
ਆ ਆ ਤੇਰਾ ਘਰ ਆ?
ਜਿੰਨੀ ਤੇਰੀ ਜ਼ਬਾਨ ਚੱਲਦੀ ਆ ਨਾ, ਇਹਨਾਂ ਤੂੰ ਦਿਮਾਗ ਚਲਾਵੇਂ ਨਾ, ਜ਼ਿੰਦਗੀ ਤਰੱਕੀ ਕਰ ਲੈ ਤੂੰ।
ਪਹਿਲਾਂ ਨਹੀਂ ਦੱਸ ਸਕਦਾ ਸੀ?
ਤੂੰ ਬੋਲਦੀ ਇੰਨਾ ਕਿ ਤੈਨੂੰ ਦੱਸੇ ਬੰਦਾ ਕੀ।
ਘਰ ਤੇਰਾ ਬੜਾ ਵੱਡਾ ਹੈ, ਬੜਾ ਸੋਹਣਾ ਹੈ। ਇੰਨਾ ਦਿਲ ਵੀ ਵੱਡਾ ਹੁੰਦਾ ਨਾ ਤਾਂ ਤੂੰ ਬਿੱਲ ਦੇ ਦਿੰਦਾ ਤੇ ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ। ਹੂੰ।
ਆਪੇ ਕਿੱਧਰ ਵੜੀ ਜਾਣੀ ਤੂੰ ਮੇਰੇ ਘਰ?
ਹਾਂ, ਤੇ ਤੂੰ ਵੀ ਤਾਂ ਲੈ ਕੇ ਜਾਣਾ ਹੀ ਆ।
ਮੈਂ ਅੱਗੇ ਜਾਊਂਗਾ ਤੂੰ ਜਾਏਂਗੀ? ਤੂੰ ਪਹਿਲੇ ਘਰ ਕਿਸੇ ਦੇ ਵੜੀ ਜਾ। ਪਹਿਲੇ ਮੈਨੂੰ ਮੰਮੀ ਨੂੰ ਦੱਸਣਾ ਪੈਣਾ ਵਾ।
ਠੀਕ ਹੈ।